ਹੈਲੋ, ਹਾਂ ਭਾਈ, ਕਿਵੇਂ ਆ?
ਸਤਿ ਸ਼੍ਰੀ ਅਕਾਲ ਪਾਪਾ ਜੀ, ਠੀਕ ਹੈ ਪਾਪਾ ਜੀ, ਤੁਸੀਂ ਦੱਸੋ?
ਬਸ ਠੀਕ ਹੈ ਭਾਈ। ਉਹ ਗੁਰਮੀਤ ਨਹੀਂ ਰਿਹਾ ਤਾਂ ਫਿਰ ਕੀ ਹੋਇਆ? ਤਾਂ ਤੁਸੀਂ ਤੇਰਾ ਵੀ ਘਰ ਦੇ ਵਿੱਚ ਹਿੱਸਾ ਹੈ ਤੇ ਤੂੰ ਕਦੇ ਕੋਈ ਨਾ ਕੋਈ ਫੋਨ ਕਰੇ ਤੇ ਨਾ ਤੂੰ ਕਦੇ ਆਵੇਂ, ਇਹ ਗੱਲ ਗਲਤ ਹੈ ਭਾਈ ਤੇਰੇ ਵਾਸਤੇ।
ਪਾਪਾ ਜੀ ਚੱਕਿਆ ਨਹੀਂ ਤੁਸੀਂ, ਕਰਿਆ ਤਾਂ ਸੀਗਾ ਦੋ ਤਿੰਨ ਵਾਰ।
ਨਹੀਂ, ਕਰਿਆ ਦੀ ਗੱਲ ਨਹੀਂ ਵੀ ਮੈਂ ਵੀ ਇੰਨੇ ਫੋਨ ਕਰਦਾ, ਤੇਰੀ ਬੇਬੇ ਨੇ ਵੀ ਇੰਨੇ ਫੋਨ ਕੀਤੇ ਹੈਗੇ, ਮੰਮੀ ਨੇ ਤੇਰੀ ਨੇ।
ਉਹ ਬੇਬੇ ਥੋੜ੍ਹਾ ਜਿਹਾ ਨਾਰਾਜ਼ ਹੈ ਨਾ, ਉਹ ਆਉਂਦੀ ਨੀ ਗੀ, ਮਤਲਬ ਆਏ ਉਹਨਾਂ ਨੂੰ ਵੀ ਆਉਂਦੀ ਨਹੀਂ ਜਸਪ੍ਰੀਤ।
ਹੂੰ ਹਾਂ ਵੀ।
ਮੈਂ ਹੁਣ ਪਾਪਾ ਜੀ ਆਵਾਂ ਕਿਵੇਂ, ਥੋੜ੍ਹੀ ਜਿਹੀ ਦੀਦੀ ਵੀ ਅੜਪਾਸੀ ਕਰਦੀ ਹੈ।
ਨਹੀਂ ਭਾਈ, ਮੇਰੀ ਵੀ ਗੱਲ ਸੁਣ ਵੀ ਚਲੋ ਜੋ ਕੁਝ ਹੋਣਾ ਸੀ, ਚਲੋ ਆਪਣੇ ਹੱਥ ਵਿੱਚ ਤਾਂ ਹੈ ਨਹੀਂ ਹੈ ਨਾ, ਸਾਰਾ ਉਹ ਉਸ ਪਰਮਾਤਮਾ ਦੇ ਹੱਥ 'ਚ ਹੈ, ਰੱਬ ਦੇ ਹੱਥ 'ਚ ਹੈ। ਪਰ ਤੇਰਾ ਐਵੇਂ ਘਰ ਵੱਲੋਂ ਮੂੰਹ ਮੋੜ ਜਾਣਾ, ਇਹ ਸਾਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਭਾਈ। ਤੇਰੇ ਘਰ ਹੈ, ਪਰਿਵਾਰ ਹੈ, ਤੂੰ ਇੱਥੇ ਆ, ਹੈ ਨਾ।
ਨਹੀਂ ਪਾਪਾ ਜੀ, ਥੋੜ੍ਹੇ ਜਿਹੇ ਦੀਦੀ ਕਰਦੇ ਹੈਗੇ, ਮੰਮੀ ਤਾਂ ਕੋਈ ਨਹੀਂ, ਮੈਨੂੰ ਤਾਂ ਉਹਨਾਂ ਨਾਲ ਤਾਂ ਕੋਈ ਪ੍ਰੋਬਲਮ ਨਹੀਂ ਗੀ, ਮਾਤਾ ਜੀ ਤਾਂ ਵਧੀਆ ਰਹਿੰਦੇ ਮੇਰੇ ਨਾਲ।
ਅੱਛਾ ਅੱਛਾ।
ਅਤੇ ਤੁਹਾਡੀ ਵੀ ਕੋਈ ਦਿੱਕਤ ਨਹੀਂ, ਤੁਸੀਂ ਤਾਂ ਵੈਸੇ ਹੀ ਬਹੁਤ ਮੋਹ ਪ੍ਰੇਮ ਕਰਦੇ ਹੋਗੇ, ਸਿਰ 'ਤੇ ਹੱਥ ਧਰਨ ਵਾਲੇ ਹੋਗੇ।
ਹਾਂ।
ਪਰ ਫਿਰ ਜਦੋਂ ਉਹ ਕੋਈ ਹਿੱਸੇ ਦੀ ਗੱਲ ਕਰਦੇ ਆ, ਉਹ ਫਿਰ ਦਿੰਦੇ ਨਹੀਂ ਗੇ ਜਾਂ ਕਹਿ ਦਿੰਦੇ ਤੁਹਾਡੇ ਨਾਲ ਨਾਰਾਜ਼ ਹੁੰਦੇ ਆ। ਬਸ ਮੈਂ ਐਂ ਕਹਿੰਦੀ ਹਾਂ ਵੀ ਤੁਹਾਡੇ ਨਾਲ ਨਾ ਨਾਰਾਜ਼ ਹੋਣ, ਇੱਥੇ ਚਲੋ ਔਖਾ ਹੈਗਾ।
ਨਹੀਂ ਭਾਈ, ਪਤਾ ਕੀ ਹੈ, ਪੇਕੀ ਬੈਠ ਕੇ ਸਾਰੀ ਉਮਰ ਉਮਰ ਕੱਢਣੀ ਔਖੀ ਹੈ, ਐ ਉਮਰ ਨਹੀਂ ਨਿਕ।
ਹਾਂਜੀ, ਮੇਰੀ ਉਮਰ ਵੀ ਤਾਂ ਨਹੀਂ ਕੁਛ ਨਾ ਪਾਪਾ ਜੀ, ਤੁਹਾਨੂੰ ਪਤਾ ਹੀ ਹੈ।
ਹਾਂ, ਉਮਰ ਵੀ ਕੁਛ ਨਹੀਂ ਤੇ ਬੈਠੇ ਆ ਤਾਂ ਸਾਨੂੰ ਵੀ ਲੋਕ ਕਹਿੰਦੇ ਆ ਵੀ ਭਾਈ ਉੱਥੇ ਕਿਉਂ ਨੂੰਹ ਤੁਹਾਡੀ ਉੱਥੇ ਬੈਠੀ ਹੈ, ਫਿਰ ਕੀ ਹੋ ਗਿਆ? ਚਲੋ ਜੀਣਾ ਮਰਨਾ, ਜੰਮਣਾ ਮਰਨਾ ਸਭ ਕੁਛ ਚਲੋ ਕੁਦਰਤ ਦੇ ਹੱਥ 'ਚ ਹੈ, ਉਸ ਪਰਮਾਤਮਾ ਦੇ ਹੱਥ 'ਚ ਹੈ, ਕੋਈ ਆਪਣੇ ਹੱਥ 'ਚ ਥੋੜ੍ਹੀ ਹੈ ਤੇਰਾ ਪਰਿਵਾਰ।
ਇਹ ਤਾਂ ਹੈ ਪਾਪਾ ਜੀ, ਬੇਟੀ ਹੁਣ ਤੁਹਾਡੇ ਕੋਲੇ ਹੈਗੀ, ਮੇਰੀ ਬੇਟਾ ਇੱਥੇ ਹੈਗਾ। ਫਿਰ ਤੁਸੀਂ ਕੋਈ ਜ਼ਮੀਨ ਜਾਇਦਾਦ ਵਾਲਾ ਕੰਮ ਵੀ ਨਹੀਂ ਕੋਈ ਉਹ ਕੀਤਾ ਵੀ।
ਨਹੀਂ ਨਹੀਂ ਭਾਈ, ਜ਼ਮੀਨ ਕਿਤੇ ਨਹੀਂ ਗਈ ਸੀ, ਤੈਨੂੰ ਆਖਿਆ ਸੀ ਵੀ ਛੋਟੇ ਮੁੰਡੇ ਦੇ ਸਿਰ ਧਰ ਦਿੰਦੇ ਹਾਂ ਤੈਨੂੰ, ਤੂੰ ਉਹ ਗੱਲ 'ਤੇ ਕਿਉਂ ਨਹੀਂ ਆਈ ਭਾਈ? ਮੇਰੇ ਗੱਲ ਦੱਸ, ਮੇਰੀ ਗੱਲ ਕਿਉਂ ਨਹੀਂ ਮੰਨੀ? ਛੋਟਾ ਮੁੰਡਾ ਕੁਆਰਾ ਹੀ ਬੈਠਾ ਹੈ ਤੇ ਉਹ ਰੱਖਣ ਨੂੰ ਤਿਆਰ ਸੀ, ਪਰ ਕਿਉਂ, ਕੀ ਦਿੱਕਤ ਕੀ?
ਪਾਪਾ ਜੀ, ਬੁਲਟ 'ਤੇ ਗੇੜੀਆਂ ਮਾਰਦਾ ਹੈਗਾ, ਕੁੜੀਆਂ ਉਹਦੀਆਂ ਬਹੁਤ ਜ਼ਿਆਦਾ ਫਰੈਂਡ ਹੈਗੀਆਂ। ਉਹ ਕੱਲ੍ਹ ਨੂੰ ਮੈਂ ਘਰੇ ਬੈਠੀ ਰਵਾਂ, ਉਹ ਬਾਹਰ ਕਿਤੇ ਵਿਆਹ ਕਰਵਾ ਲਏ ਜਾਂ ਉਹਦੇ ਨਾਲ ਰਹਿਣ ਲੱਗ ਜਵੇ, ਫਿਰ ਮੈਂ ਤਾਂ ਉਹ ਜਿਹੀ ਦੀ ਉਹ ਜਿਹੀ ਰਹਿ ਜੂੰਗੀ ਨਾ।
ਨਹੀਂ, ਇਹ ਮਜ਼ਾ ਰੱਬ ਨੇ ਚਲੋ ਕੀਤਾ ਜੋ ਵੀ ਕੀਤਾ, ਰੱਬ ਨੇ ਚਲੋ ਕਹਿਰ ਹੀ ਗੁਜ਼ਾਰਿਆ, ਮਜ਼ਾਕ ਨਹੀਂ ਆਪਾਂ ਕਹਿ ਸਕਦੇ।
ਮੇਰੇ ਨਾਲ ਤਾਂ ਮਜ਼ਾਕ ਹੋ ਜੂਗਾ ਨਾ, ਮੇਰੇ ਨਾਲ ਤਾਂ ਰੱਬ ਨੇ।
ਪਰ ਗੱਲ ਇਹ ਹੈ ਵੀ ਐਡੀ ਖੂਬਸੂਰਤ ਅਤੇ ਸੋਹਣੀ ਨੂੰ ਛੱਡ ਕੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਹੋਰ ਪਾਸੇ ਜਾਊਗਾ, ਛੋਟੇ ਵਾਲਾ ਜਾਂ ਕੋਈ ਵੀ ਹੈ। ਹੂੰ।
ਇਹ ਤਾਂ ਪਾਪਾ ਜੀ ਤੁਸੀਂ ਸੋਚਣਾ ਸੀਗਾ।
ਮੈਂ ਤਾਂ ਕੀ ਸੋਚਣਾ ਸੀ ਹੁਣ, ਮੈਂ ਤਾਂ ਸੋਚੀ ਬੈਠਾ ਸੀ, ਮੈਂ ਤਾਂ ਬਹੁਤ ਕੁਝ ਸੋਚਿਆ ਸੀ। ਮੈਂ ਕਿਹਾ ਵੀ ਘਰ ਦੀ ਗੱਲ ਘਰ 'ਚ ਰਹਿ ਜੇ, ਘਰ ਦੀ ਗੱਲ ਨਾ ਬਾਹਰ 'ਚ ਜਾਵੇ ਤਾਂ ਫਿਰ ਵੀ ਚਲੋ।
ਪਾਪਾ ਜੀ, ਤੁਹਾਡੇ ਹੱਥ 'ਚ ਵੀ ਸਾਰਾ ਕੁਛ ਸੀ, ਤੁਹਾਨੂੰ ਪਤਾ ਹੀ ਹੈਗਾ, ਆਪਣੇ ਰਿਸ਼ਤਾ ਵੀ ਸੀ ਨਾ। ਮੈਂ ਤੁਹਾਨੂੰ ਉਸ
ਨਹੀਂ ਨਹੀਂ, ਉਹ ਤਾਂ ਸੀਗਾ, ਪਰ ਤੈਨੂੰ ਐਂ ਤਾਂ ਨਹੀਂ ਛੱਡ ਕੇ ਜਾਣਾ ਚਾਹੀਦਾ ਸੀਗਾ। ਤੂੰ ਮੈਨੂੰ ਦੱਸਦੀ, ਤੇਰੀ ਸਾਰੀ ਕਮੀ ਵੀ ਪੂਰੀ ਹੁੰਦੀ ਰਹਿੰਦੀ, ਇਹ ਵੀ ਕੋਈ ਗੱਲ ਨਹੀਂ।
ਫਿਰ ਉਹ ਪਾਪਾ ਜੀ ਜਨਾਨੀਆਂ ਦੇ ਵਿੱਚ ਬਸ ਜਨਾਨੀ ਸਭ ਤੋਂ ਜਨਾਨੀ ਦੀ ਵੱਡੀ ਦੁਸ਼ਮਣ ਹੁੰਦੀ ਹੈ, ਬਸ ਉਸੇ ਕਰਕੇ।
ਤੂੰ ਮੇਰੀ ਗੱਲ ਸੁਣ ਲੈ ਫਿਰ ਇੱਕ, ਤੈਨੂੰ ਮੈਂ ਤਰੀਕੇ ਨਾਲ ਗੱਲ ਸਮਝਾ ਦਿੰਦਾ
ਹਾਂਜੀ।
ਵੀ ਤੂੰ ਐਂ ਕਰ ਵੀ ਤੂੰ ਤੇਰੇ ਦੋਨਾਂ ਜਵਾਕਾਂ ਨੂੰ ਲੈ ਕੇ ਅੱਡ ਬੈਠ ਜਾ। ਤੈਨੂੰ ਮੇਰੀ ਗੱਲ ਸੁਣ, ਨਾਲ ਨੋਹਰਾ ਹੈ ਜਿਹੜਾ, ਨੋਹਰੇ 'ਚ ਉੱਥੇ ਤੈਨੂੰ ਮਕਾਨ ਪਾ ਦਿੰਦੇ ਹਾਂ, ਦੋ ਕਮਰੇ ਬਣਾ ਦਿੰਦੇ ਆ, ਰਸੋਈ ਬਣਵਾ ਦਿੰਦੇ ਆ।
ਉੱਥੇ ਨਹੀਂ ਪਾਪਾ ਜੀ, ਫਿਰ ਉਹ ਇਤਰਾਜ਼ ਕਰਨਗੇ ਮੈਨੂੰ ਤਾਂ। ਉਹ ਜਿਹੜਾ ਸ਼ਹਿਰ ਵਾਲਾ ਆਪਣੇ ਪਲਾਟ ਹੈ ਨਾ, ਉਹਦੇ ਵਿੱਚੋਂ ਇੱਕ ਕੋਈ ਵੀ ਪਲਾਟ, ਚਾਹੇ ਅੰਦਰਲਾ ਚਾਹੇ ਬਾਹਰਲਾ, ਉਹ ਸ਼ਹਿਰ ਤੋਂ ਉਹਨਾਂ 'ਚੋਂ ਕੋਈ ਇੱਕ ਦੇ ਦਿਓ, ਉੱਥੇ ਮੇਰੇ ਬੱਚੇ ਪੜ੍ਹਨ ਪਾ ਦਿਓ ਅਤੇ ਮੈਂ ਉੱਥੇ ਰਹਿ ਜੂੰਗੀ ਅਤੇ ਮੈਂ ਤੁਹਾਡੇ ਨਾਲ ਰਹਿਣ ਨੂੰ ਤਿਆਰ ਹਾਂ ਜੀ।
ਨਹੀਂ ਉੱਥੇ ਰਹਿ ਨਹੀਂ ਰਹਿਣ ਨੂੰ ਤਿਆਰ ਹੈ। ਫਿਰ ਐਂ ਹੈ ਵੀ ਗੱਲ ਆਪਣੀ ਗੱਲ ਦੇਖ ਲਾ ਵੀ ਨਾ ਤਾਂ ਕਿਸੇ ਨੂੰ ਲੱਗੇ ਪਤਾ ਤੇਰੇ ਪੇਕਿਆਂ ਨੂੰ ਤੇ ਨਾ ਲੱਗੇ ਮੇਰੇ ਇੱਧਰ ਕੋਈ ਆਪਣੇ ਪਿੰਡ 'ਚ ਪਤਾ। ਤੂੰ ਐਂ ਕਹਿਣਾ ਵੀ ਭਾਈ ਜਵਾਕ ਮੇਰੇ ਇੱਥੇ ਡੱਬ ਵਾਲੀ ਪੜ੍ਹਦੇ ਆ, ਠੀਕ ਹੈ, ਆਹੀ ਕਹਿਣਾ ਵੀ ਡੱਬ ਵਾਲੀ ਪੜ੍ਹਦੇ ਆ, ਵੀ ਜਾਂ ਤਾਂ ਮੇਰੇ ਕੋਲ ਮੰਮੀ ਰਹਿ ਜੇ ਜਾਂ ਪਾਪਾ ਰਹਿ ਜੇ।
ਹਾਂ ਪਾਪਾ ਜੀ, ਹਾਂਜੀ।
ਤੇ ਤੇਰੀ ਮੰਮੀ ਤਾਂ ਊਂ ਹੀ ਨਹੀਂ ਸ਼ਹਿਰ 'ਚ ਰਹਿ ਕੇ ਰਾਜੀ।
ਹਾਂ, ਤਾਂ ਹੀ ਤਾਂ ਪਾਪਾ ਜੀ ਮੈਂ ਗੱਲ ਤਾਂ ਮੰਮੀ ਦੀ ਕਰੂੰਗੀ ਪਹਿਲੀ।
ਦੇ ਇਹ ਮੇਰੀ ਗੱਲ ਸੁਣ, ਇਹ ਜਿਹੜੀ ਐਡਜਸਟਮੈਂਟ ਹੈ ਨਾ, ਇਹ ਤੈਨੂੰ ਕਰਨੀ ਪੈਣੀ ਹੈ ਵੀ ਜਿਹੜੀ ਗੱਲ ਕਰਨੀ ਹੈ ਨਾ ਵੀ ਮੰਮੀ ਕੋਲੇ ਰਹਿ ਪਏ, ਉਹ ਤੈਨੂੰ ਕਹਿਣਾ ਪੈਣਾ। ਜੇ
ਉਹ ਮੰਮੀ ਤਾਂ ਫਿਰ ਛੋਟੇ ਦੇ ਕਰਕੇ ਵੀ ਨਹੀਂ ਰਹਿੰਦੀ ਨਾ, ਛੋਟਾ ਹਜੇ ਪੜ੍ਹਦਾ ਹੈ।
ਮੰਮੀ ਕਿਤੇ ਰਹੀ ਨਹੀਂ ਤਾਂ ਉਹਨੇ ਰਹਿਣਾ ਹੀ ਨਹੀਂ, ਉਹਨੇ ਸਾਥ ਹੀ ਉਹਨੇ ਮੈਨੂੰ ਕਹਿ ਦੇਣਾ ਕਿ ਜੀ ਤੁਸੀਂ ਚੱਲ ਜਾਓ, ਤੇ ਆਪਾਂ ਰਹਾਂਗੇ ਤਾਂ ਫਿਰ ਗੱਲ ਬਣ ਜੂਗੀ ਆਪਣੀ ਸਹੀ, ਨਾਲੇ ਕੋਈ ਸ਼ੱਕ ਨਹੀਂ ਹੋਣਾ, ਨਾਲੇ ਜਵਾਕ ਪੜ੍ਹੀ ਜਾਣਗੇ, ਫਿਰ ਤਾਂ ਕੋਈ ਦਿੱਕਤ ਨਹੀਂ ਜਾਂ ਹੈ।
ਨਹੀਂ ਪਾਪਾ, ਨਹੀਂ, ਬਸ ਫਿਰ ਉਹ ਜਿਹੜਾ ਉੱਥੇ ਘਰ ਪਾਉਣਾ ਫਿਰ ਤੁਸੀਂ ਸ਼ੁਰੂ ਕਰ ਦਿਓ ਅਤੇ ਮੇਰੇ ਨਾਮ ਲਾ ਦਿਓ ਪਲਾਟ, ਫਿਰ ਮੈਂ ਆ ਜਾਊਂਗੀ। ਫਿਰ ਮੈਨੂੰ ਇਹਨਾਂ ਨੇ ਵੀ ਕੋਈ ਇਤਰਾਜ਼ ਨਹੀਂ ਕਰਨਾ ਅਤੇ ਮੇਰਾ ਵੀ ਰਹਿਣਾ ਸੌਖਾ ਹੋ ਜੂਗਾ, ਮੇਰੇ ਬੱਚਿਆਂ ਦੀ ਕੋਈ ਜ਼ਿੰਦਗੀ ਬਣ ਜੂਗੀ। ਤੁਹਾਨੂੰ ਪਤਾ ਹੀ ਹੈ, ਤੁਹਾਡੇ ਹੁੰਦੇ ਹੁੰਦੇ ਬਣ ਜੂ, ਬਾਅਦ 'ਚ ਤਾਂ ਕੋਈ ਨਹੀਂ ਗਾ।
ਨਹੀਂ ਭਾਈ, ਤੂੰ ਫਿਕਰ ਨਾ ਕਰ, ਮੇਰੀ ਜਾਨ ਬਣ ਕੇ ਮੈਂ ਤੇਰਾ ਪੂਰਾ ਦੇਊਂਗਾ ਸਾਥ, ਕਿਉਂਕਿ ਇੱਕ ਪਤਾ ਕੀ ਹੈ, ਬੰਦੇ ਨੂੰ ਔਰਤ
ਅਤੇ ਇੱਕ ਉਹ ਜਿਹੜੀ ਨਿਆਈ ਵਾਲੀ ਪੈਲੀ ਹੈ ਨਾ, ਜਿਹੜੀ ਨਿਆਈ 'ਚ ਲੱਗਦੀ ਆਪਣੇ ਪੈਲੀ, ਉਹਦੇ ਨਾਮ ਲਵਾਓ ਮੇਰੇ, ਉਹਦੇ ਵਿੱਚੋਂ ਸਾਰੀ ਲਵਾਓ, ਕਿਉਂਕਿ ਜਿਹੜੀ ਬਾਹਰ ਵਾਲੀ ਹੈਗੀ ਨਵੀਂ ਲੈਤੀ ਹੈ, ਉਹ ਰੱਖ ਸਕਦੇ ਹੋਗੇ, ਇਹ ਰੱਖ ਸਕਦੇ।
ਹਾਂ। ਨਹੀਂ ਬਾਈ, ਮੈਂ ਕਰਵਾ ਦੂੰਗਾ ਸਭ ਕੁਛ ਨਾ, ਮੈਂ ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੂੰ ਮੇਰੀ ਆਪਦੀ ਗੱਲ ਤੇ ਤੂੰ ਉਹ ਰਹੀ ਨਾ, ਪੱਕੀ ਰਹੀ ਆਪਦੀ ਗੱਲ ਤੇ, ਫਿਰ ਉਹ ਨਾ ਹੋਵੇ ਮੈਨੂੰ ਕੁਝ ਦੱਸਣਾ ਪਵੇ ਦੁਬਾਰੇ ਤੈਨੂੰ।
ਨਹੀਂ ਪਾਪਾ ਜੀ, ਮੈਂ ਤਾਂ ਪੱਕੀ ਹਾਂ, ਮੈਨੂੰ ਹੋਰ ਕੀ ਚਾਹੀਦਾ ਹੈਗਾ।
ਸਭ ਕੁਛ ਮਿਲੂ। ਮੈਂ ਤੈਨੂੰ ਦੱਸਦਾ ਵੀ ਇੱਕ ਔਰਤ ਨੂੰ ਸਾਥ ਚਾਹੀਦਾ ਹੁੰਦਾ। ਹੂੰ ਸਾਥ ਚਾਹੀਦਾ ਹੁੰਦਾ, ਚਾਹੀਦਾ ਹੁੰਦਾ ਜਾਂ ਨਹੀਂ ਚਾਹੀਦਾ ਹੁੰਦਾ, ਪਹਿਲਾਂ ਮੈਨੂੰ ਇਹ ਦੱਸ।
ਹਾਂਜੀ, ਚਾਹੀਦਾ, ਔਰਤ ਤਾਂ ਇੱਕ ਬੰਦੇ ਤੋਂ ਬਿਨਾਂ ਅਧੂਰੀ ਹੈ ਜੀ।
ਹੂੰ ਜੇ ਮਛਲੀ ਪਾਣੀ ਬਿਨਾਂ, ਹਨਾ।
ਬਸ ਤੜਫਦੀ ਹਾਂ ਮੈਂ ਵੀ।
ਬਸ ਠੀਕ ਹੈ, ਬਸ ਇਹ ਤੜਫ ਹੁਣ ਦੁਬਾਰਾ ਨਹੀਂ ਹੋਣੀ, ਬਸ ਕੁਝ ਕੁ ਦਿਨਾਂ ਦੀ ਮੋਹਲਤ ਦੇ ਦੇ, ਫਿਰ ਆਪਾਂ ਰੈਂਟ 'ਤੇ ਮਕਾਨ ਲੈ ਲੈਣੇ ਨੇ, ਆਪਾਂ ਉੱਥੇ ਆਪਣਾ ਮਕਾਨ ਸ਼ੁਰੂ ਕਰ ਦੇਵਾਂਗੇ, ਠੀਕ ਹੈ।
ਅੱਛਾ, ਪਹਿਲਾਂ ਰੈਂਟ 'ਤੇ ਰਹਿਣ ਲੱਗ ਸੀ?
ਤੇ ਕੇਰਾਂ ਆਪਾਂ ਰੈਂਟ 'ਤੇ ਰਹਿਣ ਲੱਗ ਜਾਂਦੇ, ਕਾਗਜ਼ ਪੱਤਰ ਮੈਂ ਤੇਰੇ ਨਾਮ ਕਰਵਾ ਦੂੰਗਾ ਸਾਰੇ, ਠੀਕ ਹੈ ਨਾ, ਕੋਈ ਉਹ ਗੱਲ।
ਨਹੀਂ ਨਹੀਂ, ਪਹਿਲਾਂ ਤੁਸੀਂ ਪਲਾਟ ਨਾਮ ਕਰਵਾਓ, ਫਿਰ ਰੈਂਟ 'ਤੇ ਰਹਿਣਾ।
ਚੱਲ ਤੂੰ ਐਂ ਕਰ, ਚੱਲ ਐਂ ਕਰ, ਅੱਜ ਹੈਗਾ ਸ਼ਨੀਵਾਰ, ਸ਼ਨੀਵਾਰ ਨੂੰ ਕੋਰਟ ਬੰਦ ਹੁੰਦਾ, ਸੋਮਵਾਰ ਦਾ ਤੂੰ ਰੱਖ ਲਾ, ਮੈਂ ਚੁੱਪ ਚਪੀਤੇ ਤੇਰਾ ਨਾਮ ਰੱਖ ਦੂੰ।
ਠੀਕ ਹੈ ਡੈਡੀ ਜੀ, ਮੈਂ ਵੀ ਤਿਆਰ ਹੋ ਕੇ ਆ ਜਾਊਂਗੀ।
ਹਾਂ ਠੀਕ ਹੈ ਫਿਰ ਆਪਾਂ, ਪਰ ਤੂੰ ਆਪਦੀ ਜ਼ੁਬਾਨ ਤੋਂ ਮੁੱਕਰੀ ਨਾ ਫਿਰ, ਠੀਕ ਹੈ।
ਤੁਸੀਂ ਵੀ ਉੱਧਰੋਂ ਆ ਜਾਇਓ ਅਤੇ। ਨਹੀਂ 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 ਪਾਪਾ ਜੀ, ਹੁਣ ਮੈਂ ਕਿਉਂ ਮੁੱਕਰੂੰਗੀ ਜਦੋਂ ਤੁਸੀਂ ਐਡਾ ਉਹ ਕਰਤਾ ਮੇਰੇ ਲਈ, ਹੈ ਨਾ।
ਹੂੰ ਹਾਂ।
ਪਰ ਐਂ ਹੈ ਵੀ ਮੰਮੀ ਨੂੰ ਇੱਕ ਵਾਰ ਪੁੱਛਣਾ ਪਊਗਾ ਕਿਵੇਂ ਆ ਕਿਵੇਂ ਆ।
ਹੂੰ।
ਕੋਈ ਨਹੀਂ, ਵੈਸੇ ਮੈਂ ਉਹਨਾਂ ਨਾਲ ਗੱਲ ਕਰ ਲੂੰਗੀ। ਉਹ ਤਾਂ ਵੈਸੇ ਮੈਨੂੰ ਕਹਿੰਦੀ ਹੁੰਦੀ ਹੈ, ਜਦੋਂ ਵੀ ਮੈਂ ਫੋਨ ਕਰਦੀ ਹਾਂ ਕਦੇ ਚੱਕ ਲੈਂਦੇ ਆ ਤਾਂ ਉਹ ਵੀ ਮੰਮੀ ਇਹੀ ਗੱਲ ਕਹਿੰਦੀ ਹੈਗੀ ਵੀ ਗੁੜੀਆ ਨਹੀਂ ਜੀ ਲਾਉਂਦੀ ਵੀ ਤੁਸੀਂ ਆ ਜਾਓ ਜਸਪ੍ਰੀਤ।
ਚੱਲ ਫਿਰ ਆਪਾਂ ਸਾਰੀਆਂ ਗੱਲਾਂ ਆਪਾਂ ਸੋਮਵਾਰ ਨੂੰ ਬੈਠ ਕੇ ਕੋਰਟ 'ਚ ਕਰਾਂਗੇ, ਨਾਲੇ ਤੇਰੇ ਨਾਮ ਕਰਾ ਦੂੰ, ਠੀਕ ਹੈ।
ਠੀਕ ਹੈ ਪਾਪਾ ਜੀ।
ਠੀਕ ਆ।